Anil Kapoor ਨੂੰ ਇੰਡਸਟਰੀ 'ਚ ਆਏ 67 ਸਾਲ ਹੋ ਗਏ ਹਨ। ਅਜਿਹੇ 'ਚ ਅਦਾਕਾਰ ਦੇ ਸ਼ੁਰੂਆਤੀ ਦਿਨਾਂ ਬਾਰੇ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅਨਿਲ ਕਪੂਰ ਨੂੰ ਅਕਸਰ ਬਾਲੀਵੁੱਡ ਦਾ ਆਈਕਨ ਸਟਾਰ ਮੰਨਿਆ ਜਾਂਦਾ ਹੈ। ਉਹਨਾਂ ਨੇ ਨਾ ਸਿਰਫ ਅਦਾਕਾਰੀ 'ਚ ਆਪਣੀ ਛਾਪ ਛੱਡੀ ਹੈ, ਬਲਕਿ ਫੈਸ਼ਨ ਦੀ ਦੁਨੀਆ 'ਚ ਵੀ ਉਹ ਸਰਗਰਮ ਰਹਿੰਦੇ ਹਨ। ਦੱਸ ਦਈਏ ਕਿ ਅਨਿਲ ਕਪੂਰ ਮਸ਼ਹੂਰ ਅਦਾਕਾਰ ਸੁਰਿੰਦਰ ਕਪੂਰ ਦੇ ਬੇਟੇ ਹਨ, ਜਿਨ੍ਹਾਂ ਦਾ 2011 'ਚ ਦੇਹਾਂਤ ਹੋ ਗਿਆ ਸੀ। ਪਰ ਇਸ ਦੇ ਬਾਵਜੂਦ ਅਭਿਨੇਤਾ ਦੇ ਸ਼ੁਰੂਆਤੀ ਸਾਲ ਇੰਨੇ ਚੰਗੇ ਨਹੀਂ ਰਹੇ। ਇੱਕ ਇੰਟਰਵਿਊ ਦੌਰਾਨ ਅਨਿਲ ਕਪੂਰ ਨੇ ਆਪਣੇ ਪਿਤਾ ਨੂੰ ਯਾਦ ਕਰਦੇ ਦੱਸਿਆ ਕਿ ਉਹਨਾਂ ਨੂੰ ਇੰਡਸਟਰੀ 'ਚ ਆਪਣੇ ਦਮ ਤੇ ਅੱਗੇ ਵਧਣਾ ਪਿਆ ਤੇ ਉਹਨਾਂ ਨੂੰ ਆਪਣੇ ਪਿਤਾ ਤੋਂ ਕੋਈ ਮਦਦ ਨਹੀਂ ਮਿਲੀ। ਅਦਾਕਾਰਾ ਨੇ ਕਿਹਾ ਹੈ ਕਿ ਮੇਰੇ ਪਿਤਾ ਨੇ ਮੈਨੂੰ ਸਿਰਫ ਕਿਹਾ ਸੀ ਕਿ ਉਹ ਮੇਰੇ ਲਈ ਕੁਝ ਨਹੀਂ ਕਰ ਸਕਦੇ। ਉਹ ਕਹਿੰਦੇ ਹਨ ਕਿ ਮੇਰੇ ਲਈ ਇੰਨੀਆਂ ਚੀਜ਼ਾਂ ਆਸਾਨ ਨਹੀਂ ਸਨ ਜਿੰਨੀਆਂ ਇੱਕ ਸਟਾਰ ਕਿਡ ਲਈ ਹੁੰਦੀਆਂ ਹਨ। ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਚੰਗੇ ਆਫਰ ਨਹੀਂ ਮਿਲਦੇ ਸੀ, ਜਿਸ ਕਾਰਨ ਮੈਂ ਨਕਾਰਾਤਮਕ ਵੀ ਹੋ ਜਾਂਦਾ ਸੀ। ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਜੇਕਰ ਮੇਰੀਆਂ ਫਿਲਮਾਂ ਆਵਾਰਗੀ ਤੇ ਮਸ਼ਾਲ ਦੇਖੋਗੇ ਤਾਂ ਸਮਝ ਜਾਓਗੇ, ਉਹੀ ਗੁੱਸਾ ਤੇ ਉਹੀ ਕੁੜੱਤਣ ਮੇਰੀ ਫਿਲਮਾਂ 'ਚ ਨਿਭਾਈ ਹੋਈ ਭੂਮਿਕਾ 'ਚ ਵੀ ਦਿਖਾਈ ਦਿੰਦੀ ਹੈ। ਦੱਸ ਦਈਏ ਕਿ ਹਿੰਦੀ ਫਿਲਮ ਹਮਾਰੇ ਤੁਮਾਰੇ 'ਚ ਛੋਟੀ ਜਿਹੀ ਭੂਮਿਕਾ ਨਿਭਾਉਣ ਤੋਂ ਬਾਅਦ ਅਨਿਲ ਕਪੂਰ ਨੇ ਤੇਲੁਗੂ ਫਿਲਮ ਵਰਸਾ ਵਰਕਸ਼ਮ ਨਾਲ ਆਪਣੇ ਐਕਟਿੰਗ ਕਰੀਅਰ ਦੀ ਸ਼ੁਰੂਆਤ ਕੀਤੀ। ਹਾਲਾਂਕਿ ਅਨਿਲ ਕਪੂਰ ਨੂੰ 1983 'ਚ ਆਈ ਫਿਲਮ ਵੋ ਸਾਤ ਦਿਨ ਤੋਂ ਬਾਅਦ ਪਛਾਣ ਮਿਲੀ ਹੈ। ਇਸ ਤੋਂ ਬਾਅਦ ਅਦਾਕਾਰ ਨੇ ਮਿਸਟਰ ਇੰਡੀਆ, ਬੇਟਾ ਅਤੇ ਨਾਇਕ ਵਰਗੀਆਂ ਕਈ ਬਲੌਕਬਸਟਰ ਫਿਲਮਾਂ ਵੀ ਕੀਤੀਆਂ ਹਨ ਤੇ ਹਾਲ ਹੀ 'ਚ ਰਣਬੀਰ ਕਪੂਰ ਅਤੇ ਅਨਿਲ ਕਪੂਰ ਦੀ ਫਿਲਮ ਐਨੀਮਲ, ਜੋ ਕਿ ਹਾਲ ਹੀ 'ਚ ਰਿਲੀਜ਼ ਹੋਈ ਹੈ, ਇਸ ਫਿਲਮ ਨੇ ਵੱਡੀ ਕਮਾਈ ਕਰਕੇ ਰਿਕਾਰਡ ਆਪਣੇ ਨਾਂ ਕਰ ਲਿਆ। ਤੇ ਹੁਣ ਅਨਿਲ ਕਪੂਰ 25 ਜਨਵਰੀ 2024 ਨੂੰ ਫਿਲਮ ਫਾਈਟਰ 'ਚ ਰਿਤਿਕ ਰੋਸ਼ਨ ਤੇ ਦੀਪਿਕਾ ਪਾਦੂਕੋਣ ਦੇ ਨਾਲ ਨਜ਼ਰ ਆਉਣਗੇ, ਜਿੱਥੇ ਉਹਨਾਂ ਨੇ ਫੈਨਸ ਅਨਿਲ ਕਪੂਰ ਨੂੰ ਗਰੁੱਪ ਕੈਪਟਨ ਜੈ ਸਿੰਘ ਦੇ ਰੂਪ 'ਚ ਦੇਖਣ ਲਈ ਬੇਤਾਬ ਹਨ, ਕਿਉਂਕਿ ਫਿਲਮ ਦੇ ਟੀਜ਼ਰ 'ਚ ਹੀ ਅਨਿਲ ਕਪੂਰ ਦੀ ਇਸ ਲੁੱਕ ਨੂੰ ਉਹਨਾਂ ਦੇ ਫੈਨਸ ਵੱਲੋਂ ਜੋ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਇੱਦਾਂ ਦੀ ਹੋਰ ਅਪਡੇਟ ਲਈ ਦੇਖਦੇ ਰਹੋ My Punjabi TV. Anil Kapoor ਨੂੰ ਇੰਡਸਟਰੀ 'ਚ ਆਏ 67 ਸਾਲ ਹੋ ਗਏ ਹਨ। ਅਜਿਹੇ 'ਚ ਅਦਾਕਾਰ ਦੇ ਸ਼ੁਰੂਆਤੀ ਦਿਨਾਂ ਬਾਰੇ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅਨਿਲ ਕਪੂਰ ਨੂੰ ਅਕਸਰ ਬਾਲੀਵੁੱਡ ਦਾ ਆਈਕਨ ਸਟਾਰ ਮੰਨਿਆ ਜਾਂਦਾ ਹੈ। ਉਹਨਾਂ ਨੇ ਨਾ ਸਿਰਫ ਅਦਾਕਾਰੀ 'ਚ ਆਪਣੀ ਛਾਪ ਛੱਡੀ ਹੈ, ਬਲਕਿ ਫੈਸ਼ਨ ਦੀ ਦੁਨੀਆ 'ਚ ਵੀ ਉਹ ਸਰਗਰਮ ਰਹਿੰਦੇ ਹਨ। ਦੱਸ ਦਈਏ ਕਿ ਅਨਿਲ ਕਪੂਰ ਮਸ਼ਹੂਰ ਅਦਾਕਾਰ ਸੁਰਿੰਦਰ ਕਪੂਰ ਦੇ ਬੇਟੇ ਹਨ, ਜਿਨ੍ਹਾਂ ਦਾ 2011 'ਚ ਦੇਹਾਂਤ ਹੋ ਗਿਆ ਸੀ। ਪਰ ਇਸ ਦੇ ਬਾਵਜੂਦ ਅਭਿਨੇਤਾ ਦੇ ਸ਼ੁਰੂਆਤੀ ਸਾਲ ਇੰਨੇ ਚੰਗੇ ਨਹੀਂ ਰਹੇ। ਇੱਕ ਇੰਟਰਵਿਊ ਦੌਰਾਨ ਅਨਿਲ ਕਪੂਰ ਨੇ ਆਪਣੇ ਪਿਤਾ ਨੂੰ ਯਾਦ ਕਰਦੇ ਦੱਸਿਆ ਕਿ ਉਹਨਾਂ ਨੂੰ ਇੰਡਸਟਰੀ 'ਚ ਆਪਣੇ ਦਮ ਤੇ ਅੱਗੇ ਵਧਣਾ ਪਿਆ ਤੇ ਉਹਨਾਂ ਨੂੰ ਆਪਣੇ ਪਿਤਾ ਤੋਂ ਕੋਈ ਮਦਦ ਨਹੀਂ ਮਿਲੀ। ਅਦਾਕਾਰਾ ਨੇ ਕਿਹਾ ਹੈ ਕਿ ਮੇਰੇ ਪਿਤਾ ਨੇ ਮੈਨੂੰ ਸਿਰਫ ਕਿਹਾ ਸੀ ਕਿ ਉਹ ਮੇਰੇ ਲਈ ਕੁਝ ਨਹੀਂ ਕਰ ਸਕਦੇ। ਉਹ ਕਹਿੰਦੇ ਹਨ ਕਿ ਮੇਰੇ ਲਈ ਇੰਨੀਆਂ ਚੀਜ਼ਾਂ ਆਸਾਨ ਨਹੀਂ ਸਨ ਜਿੰਨੀਆਂ ਇੱਕ ਸਟਾਰ ਕਿਡ ਲਈ ਹੁੰਦੀਆਂ ਹਨ।
ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਚੰਗੇ ਆਫਰ ਨਹੀਂ ਮਿਲਦੇ ਸੀ, ਜਿਸ ਕਾਰਨ ਮੈਂ ਨਕਾਰਾਤਮਕ ਵੀ ਹੋ ਜਾਂਦਾ ਸੀ। ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਜੇਕਰ ਮੇਰੀਆਂ ਫਿਲਮਾਂ ਆਵਾਰਗੀ ਤੇ ਮਸ਼ਾਲ ਦੇਖੋਗੇ ਤਾਂ ਸਮਝ ਜਾਓਗੇ, ਉਹੀ ਗੁੱਸਾ ਤੇ ਉਹੀ ਕੁੜੱਤਣ ਮੇਰੀ ਫਿਲਮਾਂ 'ਚ ਨਿਭਾਈ ਹੋਈ ਭੂਮਿਕਾ 'ਚ ਵੀ ਦਿਖਾਈ ਦਿੰਦੀ ਹੈ। ਦੱਸ ਦਈਏ ਕਿ ਹਿੰਦੀ ਫਿਲਮ ਹਮਾਰੇ ਤੁਮਾਰੇ 'ਚ ਛੋਟੀ ਜਿਹੀ ਭੂਮਿਕਾ ਨਿਭਾਉਣ ਤੋਂ ਬਾਅਦ ਅਨਿਲ ਕਪੂਰ ਨੇ ਤੇਲੁਗੂ ਫਿਲਮ ਵੰਸਾ ਵਰਕਸ਼ਮ ਨਾਲ ਆਪਣੇ ਐਕਟਿੰਗ ਕਰੀਅਰ ਦੀ ਸ਼ੁਰੂਆਤ ਕੀਤੀ। ਹਾਲਾਂਕਿ ਅਨਿਲ ਕਪੂਰ ਨੂੰ 1983 'ਚ ਆਈ ਫਿਲਮ ਵੋ ਸਾਤ ਦਿਨ ਤੋਂ ਬਾਅਦ ਪਛਾਣ ਮਿਲੀ ਹੈ। ਇਸ ਤੋਂ ਬਾਅਦ ਅਦਾਕਾਰ ਨੇ ਮਿਸਟਰ ਇੰਡੀਆ, ਬੇਟਾ ਅਤੇ ਨਾਇਕ ਵਰਗੀਆਂ ਕਈ ਬਲੌਕਬਸਟਰ ਫਿਲਮਾਂ ਵੀ ਕੀਤੀਆਂ ਹਨ ਤੇ ਹਾਲ ਹੀ 'ਚ ਰਣਬੀਰ ਕਪੂਰ ਅਤੇ ਅਨਿਲ ਕਪੂਰ ਦੀ ਫਿਲਮ ਐਨੀਮਲ, ਜੋ ਕਿ ਹਾਲ ਹੀ 'ਚ ਰਿਲੀਜ਼ ਹੋਈ ਹੈ, ਇਸ ਫਿਲਮ ਨੇ ਵੱਡੀ ਕਮਾਈ ਕਰਕੇ ਰਿਕਾਰਡ ਆਪਣੇ ਨਾਂ ਕਰ ਲਿਆ। ਤੇ ਹੁਣ ਅਨਿਲ ਕਪੂਰ 25 ਜਨਵਰੀ 2024 ਨੂੰ ਫਿਲਮ ਫਾਈਟਰ 'ਚ ਰਿਤਿਕ ਰੋਸ਼ਨ ਤੇ ਦੀਪਿਕਾ ਪਾਦੂਕੋਣ ਦੇ ਨਾਲ ਨਜ਼ਰ ਆਉਣਗੇ, ਜਿੱਥੇ ਉਹਨਾਂ ਨੇ ਫੈਨਸ ਅਨਿਲ ਕਪੂਰ ਨੂੰ ਗਰੁੱਪ ਕੈਪਟਨ ਜੈ ਸਿੰਘ ਦੇ ਰੂਪ 'ਚ ਦੇਖਣ ਲਈ ਬੇਤਾਬ ਹਨ, ਕਿਉਂਕਿ ਫਿਲਮ ਦੇ ਟੀਜ਼ਰ 'ਚ ਹੀ ਅਨਿਲ ਕਪੂਰ ਦੀ ਇਸ ਲੁੱਕ ਨੂੰ ਉਹਨਾਂ ਦੇ ਫੈਨਸ ਵੱਲੋਂ ਜੋ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਇੱਦਾਂ ਦੀ ਹੋਰ ਅਪਡੇਟ ਲਈ ਦੇਖਦੇ ਰਹੋ My Punjabi TV.